ਹੁਣ ਮੈਂ ਗੱਲ ਕਰਦੀ ਹਾਂ FOMO ਬਾਰੇ। ਕੀ ਹੁੰਦਾ FOMO? ਤੁਸੀਂ ਵੀ ਹੈਰਾਨ ਹੋ ਗਏ ਹੋਗੇ ਸੁਣ ਕੇ। FOMO ਦਾ ਮਤਲਬ ਹੈ ਫੀਅਰ ਆਫ ਮਿਸਿੰਗ ਆਊਟ। ਜੀ ਹਾਂ, ਸੋਸ਼ਲ ਮੀਡੀਆ ਦੀ ਦੁਨੀਆ ਵਿੱਚ ਹਰ ਵਾਰੀ ਸਾਨੂੰ ਲੱਗਦਾ ਹੈ ਵੀ ਕੋਈ ਨਾ ਕੋਈ ਸਾਡੇ ਤੋਂ ਐਕਸਪੈਂਸਿਵ ਚੀਜ਼ਾਂ ਯੂਜ਼ ਕਰ ਰਿਹਾ ਤੇ ਉਸ ਨੂੰ ਦੇਖ ਕੇ ਅਸੀਂ ਆਪਣੇ ਆਪ ਨੂੰ ਨਹੀਂ ਕੰਟਰੋਲ ਕਰ ਸਕਦੇ। ਫੈਸਟੀਵਲਸ ਦੌਰਾਨ ਇਹ ਚੀਜ਼ਾਂ ਕਈ ਵਾਰ ਦੇਖਣ ਨੂੰ ਮਿਲਦੀਆਂ ਹਨ। ਤੇ ਆਓ ਜੀ ਗੱਲ ਕਰਦੇ ਹਾਂ FOMO ਬਾਰੇ। ਅੱਜਕੱਲ੍ਹ ਤਿਉਹਾਰ ਸਿਰਫ ਘਰਾਂ ਵਿੱਚ ਹੀ ਨਹੀਂ, ਇੰਸਟਾਗ੍ਰਾਮ ਤੇ ਵੀ ਮਨਾਏ ਜਾਂਦੇ ਨੇ। ਕਿਸੇ ਦੇ ਸਜਾਏ ਘਰ ਦੇ ਪੋਸਟ, ਕਿਸੇ ਦੀ ਜੋੜੇ ਵਾਲੀ ਤਸਵੀਰ ਤੇ ਕਿਸੇ ਦੀ ਫਿਲਮੀ ਲੁੱਕ ਵਾਲਾ ਕਰਵਾ ਚੌਥ ਦੀ ਰੀਲ। ਪਰ ਇਸ ਚਮਕ ਦਮਕ ਦੇ ਵਿਚਕਾਰ ਕਈ ਲੋਕ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਨੇ। ਕਿਸੇ ਨੂੰ ਲੱਗਦਾ ਹੈ ਕਿ ਉਹਨਾਂ ਕੋਲ ਪੈਸੇ ਘੱਟ ਨੇ, ਕਿਸੇ ਨੂੰ ਲੱਗਦਾ ਹੈ ਪਿਆਰ ਘੱਟ ਹੈ ਤੇ ਕਿਸੇ ਨੂੰ ਲੱਗਦਾ ਹੈ ਉਸ ਦੀ ਜ਼ਿੰਦਗੀ ਵਾਇਰਲ ਨਹੀਂ ਹੋ ਪਾ ਰਹੀ। ਕਈ ਵਾਰੀ ਅਸੀਂ ਲਾਈਕਸ ਦੇ ਚੱਕਰਾਂ ਵਿੱਚ ਪਿੱਛੇ ਪੈ ਜਾਂਦੇ ਹਾਂ, ਪਰ ਉਹੀ ਸਮੇਂ ਜੋ ਸਾਡੇ ਨਾਲ ਬੈਠੇ ਨੇ, ਮਾਂ ਪਿਓ, ਬੱਚੇ, ਦੋਸਤ, ਪਰ ਉਹੀ ਸਭ ਤੋਂ ਵੱਡੀ ਫੈਸਟਿਵ ਪੋਸਟ ਨੇ ਬਿਨਾਂ ਕਿਸੇ ਫਿਲਟਰ ਤੋਂ। ਇਸ ਤਿਉਹਾਰ ਆਪਣੇ ਫੋਨਾਂ ਨੂੰ ਥੋੜਾ ਸਾਈਡ ਰੱਖ ਕੇ ਲਾਈਟਾਂ ਤੇ ਚਾਨਣ ਵਿੱਚ ਕਿਸੇ ਦੇ ਚਿਹਰੇ ਤੇ ਚਮਕ ਲਿਆਓ, ਮਿਠਾਈਆਂ ਖਾਓ, ਗੱਲਾਂ ਕਰੋ ਤੇ ਦਿਲ ਤੋਂ ਸ਼ੁਕਰ ਮਨਾਓ, ਕਿਉਂਕਿ ਤਿਉਹਾਰ ਰੀਲਾਂ ਲਈ ਨਹੀਂ, ਰਿਸ਼ਤਿਆਂ ਲਈ ਵੀ ਬਣਾਏ ਜਾਂਦੇ ਨੇ। ਤਾਂ ਇਸ ਸਾਲ ਦਾ ਸੁਨੇਹਾ ਸਿਰਫ ਇੰਨਾ ਜਿਹਾ ਹੈ, ਫੈਸਟਿਵ ਮੌਸਮ ਨੂੰ ਫੋਨ ਨਹੀਂ, ਆਪਣੇ ਦਿਲ ਨਾਲ ਮਨਾਓ। ਸੋਸ਼ਲ ਮੀਡੀਆ ਤੋਂ ਥੋੜਾ ਬ੍ਰੇਕ ਲਓ ਤੇ ਖੁਸ਼ੀ ਨੂੰ ਅਸਲ ਵਿੱਚ ਜੀਓ, ਨਾ ਸਿਰਫ ਪੋਸਟ ਕਰੋ।